ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਜਿਹੜੀ ਤੁਸੀਂ ਕਾਰ ਆ ਰੋਂਗ ਪਾਰਕਿੰਗ ਲਾਈ ਆ, ਇਹਦਾ ਚਲਾਨ ਬਣਦਾ ਵਾ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਸ ਵੱਲੋਂ ਸੌਰੀ ਕਹਿਣਾ ਚਾਹੁੰਦੇ ਹਾਂ, ਸੌਰੀ।
ਇਹ ਕੋਈ ਐਕਸਕਿਊਜ਼ ਨਹੀਂ ਜੀ, ਇਹ ਕੋਈ ਐਕਸਕਿਊਜ਼ ਨਹੀਂ, ਸੌਰੀ ਉਹ ਕਹਿੰਦਾ ਜਿਹੜਾ ਬੱਚਾ ਹੋਵੇ।
ਮੈਂ ਵੇਟ ਮੈਂ ਵੇਟ ਮੈਂ ਵੇਟ ਕਰ ਰਿਹਾ ਸੀ।
ਆਪਾਂ ਆਪਾਂ ਦੇਖੋ ਇਨਸਾਨ ਹੈ ਤੁਸੀਂ, ਆਪਾਂ ਪੜ੍ਹੇ ਲਿਖੇ ਐਜੂਕੇਟਡ ਆ, ਆਪਾਂ ਨੂੰ ਪਤਾ ਰੋਡ ਚੱਲ ਰਿਹਾ, ਇਧਰੋਂ ਐਂਬੂਲੈਂਸ ਵੀ ਆਉਂਦੀ ਆ, ਕੋਈ ਫਾਇਰ ਬ੍ਰਿਗੇਡ ਵੀ ਆ ਸਕਦੀ ਆ, ਠੀਕ ਹੈ ਜੀ।
ਹੁਣੇ ਇਹਨਾਂ ਨੂੰ ਦੇਖ ਕੇ ਇੰਡੀਕੇਟਰ ਬੰਦ ਕੀਤੇ, ਮੈਂ ਇਹਨਾਂ ਦਾ ਬੈਗ ਰਹਿ ਗਿਆ ਸੀ।
ਉਹ ਤੁਹਾਡੇ ਆਪਣੇ ਪਾਰਕਿੰਗ ਹੈ ਬਿਲਕੁਲ ਲਾਗੇ।
ਮੈਂ ਸਰ ਚੱਲਾਂ।
ਤੁਹਾਡਾ ਅਸੀਂ ਚਲਾਨ ਨਹੀਂ ਹੁਣ ਕਰਨ ਲੱਗੇ, ਸਾਡੇ ਇੰਚਾਰਜ ਸਾਹਿਬ ਬਹੁਤ ਵਧੀਆ ਨੇ, ਤੁਹਾਡਾ ਅਸੀਂ ਚਲਾਨ ਨਹੀਂ ਕਰਨ ਲੱਗੇ, ਤੁਹਾਨੂੰ ਸਿਰਫ ਇੱਕ ਵਾਰਨਿੰਗ ਆ, ਨੈਕਸਟ ਟਾਈਮ ਗੱਡੀ ਨਾ ਰੋਡ ਤੇ ਲਾਇਓ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਜੋ?
ਅੱਗੇ ਵੀ।
ਮੈਂ ਕਹਿੰਦਾ ਜੀ, ਇਸ ਜਿਹੜੀ ਰੋਡ ਤੇ ਗੱਡੀ ਖੜੀ ਹੈ, ਇਸ ਵੱਲੋਂ ਮੇਰੇ ਵੱਲੋਂ ਸੌਰੀ ਹੈ। ਮੈਂ ਘਰਦਿਆਂ ਦੀ ਵੇਟ ਕਰਨ ਕਰਕੇ ਗੱਡੀ ਖੜੀ ਕੀਤੀ ਸੀ, ਅੱਗੇ ਤੋਂ ਨੈਕਸਟ ਟਾਈਮ ਨਹੀਂ ਹੋਊਗੀ।
ਜਨਤਾ ਨੂੰ ਵੀ ਜਾਗਰੂਕ ਕਰੋ, ਪਬਲਿਕ ਨੂੰ।
ਜਨਤਾ ਨੂੰ ਵੀ ਆਪਾਂ ਇਹ ਕਵਾਂਗੇ, ਰੋਡ ਦੇ ਉੱਪਰ ਗੱਡੀ ਲਾਉਣ ਦਾ ਕੋਈ ਸਰਕਲ ਨਹੀਂ, ਪਾਰਕਿੰਗ ਬਣੀ ਪਾਰਕਿੰਗ ਚਲਾਓ, ਅਦਰਵਾਈਜ਼ ਰੋਡ ਦੇ ਉੱਪਰ ਕੋਈ ਇਦਾਂ ਦਾ ਇਸ਼ੂ ਨਹੀਂ ਹੈਗਾ ਕਿ ਤੁਸੀਂ ਗੱਡੀ ਖੜੀ ਕਰਕੇ ਤੁਸੀਂ ਆ ਬਾਜ਼ਾਰ ਜਾ ਸਕਦੇ ਹੋ।
ਟ੍ਰੈਫਿਕ ਪੁਲਿਸ ਦਾ ਤੁਸੀਂ ਧੰਨਵਾਦ ਕਰ ਰਹੇ ਹੋ?
ਬਿਲਕੁਲ ਕਰ ਰਹੇ ਹਾਂ।
ਕਿਉਂ ਕਰ ਰਹੇ ਹੋ?
ਖਾਸ ਕਰ ਦਰਸ਼ਨ ਸਿੰਘ ਵੱਲੋਂ ਜੀ, ਜਿਹੜੇ ਟ੍ਰੈਫਿਕ ਇੰਚਾਰਜ ਨੇ, ਅਸੀਂ ਇਹਨਾਂ ਦਾ ਬਹੁਤ ਦਿਲੋਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ। ਇਹਨਾਂ ਨੇ ਮੈਨੂੰ ਵਾਰਨਿੰਗ ਦੇ ਕੇ ਛੱਡਿਆ।